ਆਹ ਦੇਖੋ, ਧੀ ਨੇ ਕਿੰਨਾ ਸੋਹਣਾ ਗਾਇਆ ਤੇ ਅੱਜ ਦੇ ਹਾਲਾਤ ਬਿਆਨ ਕਰੇ ਨੇ।
ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ ਰਿਪੋਰਟਾਂ ਹੋ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ।
ਬਿਲਕੁਲ ਸਹੀ ਗੱਲ ਕਹੀ ਹੈ। ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ।
ਦੋ ਘੜੀਆਂ ਰੋਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਜਿਸ ਧੀ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਸੁਣਾ ਗਏ, ਹੁਣ ਕਿਉਂ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ? ਜਿਹਦੇ ਘਰ ਤਿੰਨ ਚਾਰ ਧੀਆਂ, ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਧੀ ਆਪਣੀ ਉਹ ਵਿਆਹੁਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਜਾਰੀ, ਇੱਕ ਇੱਕ ਕਰਕੇ ਸਭੇ।
ਬਾਕੀ 16 ਆਨੇ ਸੱਚ ਗੱਲ ਹੈ ਇਹ।